ਹੋ ਤਾਂ ਗਈ ਨਾ ਜੀ, ਹੈ ਤਾਂ ਹਜੇ ਸਰਕਾਰ ਹੀ। ਉਦੋਂ ਤਾਂ ਸਰਸਾ ਸਾਹਿਬ ਇੱਥੇ ਹੁੰਦੇ ਸੀ ਚੰਡੀਗੜ੍ਹ 'ਚ ਹੀ, ਪੂਰੇ 5 ਸਾਲ ਇੱਥੇ ਰਹੇ, ਉਦੋਂ ਕਰਾ ਲੈਂਦੇ ਜੀ। ਉਦੋਂ ਸਰਸਾ ਸਾਹਿਬ ਕਿੱਥੇ ਗਏ ਸੀ? ਮੈਂ ਦੂਜੇ ਬੰਨੀ ਉਂਗਲ ਕਰਨੀ ਬਹੁਤ ਸੌਖੀ ਹੈ, ਅਸੀਂ ਕਰ ਤਾਂ ਰਹੇ ਹਾਂ ਨਾ ਜੀ।
ਖਾਨ ਸਾਹਿਬ, ਇੱਕ bikram majithia ਤੇ ਜਿਹੜੀ ਕਾਰਵਾਈ ਹੋਈ ਹੈ, ਉਸ ਤੇ ਸਿਆਸਤ ਭਖੀ ਹੋਈ ਨਜ਼ਰ ਆ ਰਹੀ ਹੈ। ਅਕਾਲੀ ਕਹਿੰਦੇ ਵੈਂਡੇਟਾ ਪੋਲਿਟਿਕਸ ਹੋ ਰਹੀ ਹੈ।
ਨਹੀਂ, ਦੇਖੋ ਜੀ, ਜੇ ਤਾਂ ਉਹਨਾਂ ਨੇ ਕੁਝ ਕੀਤਾ, ਸਿੰਪਲ ਜਿਹੀ ਗੱਲ ਆ, ਤਾਂ he should be dealt with, ਤੇ ਜੇ ਨਹੀਂ ਕੁਝ ਕੀਤਾ ਤਾਂ ਉਹਨਾਂ ਨੇ ਬਰੀ ਹੋ ਜਾਣਾ। ਸਿੰਪਲ ਜਿਹੀ ਗੱਲ ਆ ਜੀ। ਇਹਨੂੰ ਹੁਣ ਤੁਸੀਂ ਚਾਹੇ ਸਿਆਸਤ ਕਹਿ ਲਓ ਤੇ ਚਾਹੇ ਤੁਸੀਂ ਕਹਿ ਦਿਓ ਵੀ ਉਹਨਾਂ ਤੇ ਸਹੀ ਹੋਈ ਆ, ਚਾਹੇ ਕਹਿ ਦਿਓ ਗਲਤ ਹੋਈ ਆ, ਇਹ ਫੈਸਲਾ ਮਾਣਯੋਗ ਕੋਰਟਸ ਨੇ ਕਰਨਾ।
ਤੁਸੀਂ ਵੀ ਲੰਬਾ ਸਮਾਂ ਨਾਲ ਰਹੇ ਹੋ, ਲੱਗਦਾ ਕਿ ਇਦਾਂ ਦੀ ਕੋਈ ਕੰਮ ਕੀਤਾ ਹੋਊਗਾ ਉਹਨਾਂ ਨੇ ਫਿਰ ਕਦੀ?
ਅਸੀਂ ਨਾਲ ਰਹੇ ਹਾਂ ਜੀ। ਦੇਖੋ, ਇੰਨੇ ਵੀ ਨਾਲ ਨਹੀਂ ਅਸੀਂ ਰਹੇ ਵੀ ਸਾਨੂੰ ਹਰ ਗੱਲ ਦਾ ਪਤਾ ਹੋਵੇ। ਪਾਰਟੀ ਦੇ ਵਿੱਚ ਰਹੇ ਹਾਂ ਤੇ ਲੱਗਦਾ ਤਾਂ ਉਦੋਂ ਆਏਂ ਸੀ ਵੀ ਨਹੀਂ ਕੀਤਾ, ਪਰ ਜੋ ਹੁਣ ਸਬੂਤ ਸਾਹਮਣੇ ਆ ਰਹੇ ਆ, ਉਸ ਤੋਂ ਐਂ ਲੱਗਦਾ ਮੇ ਬੀ ਪੋਸੀਬਲ, ਕਿਉਂਕਿ ਅਸੀਂ ਇੰਨੇ ਵੀ ਨੇੜੇ ਨਹੀਂ ਸੀ ਨਾ ਵੀ ਸਾਨੂੰ ਹਰ ਗੱਲ ਦਾ ਪਤਾ ਹੋਵੇ। ਹੋ ਤਾਂ ਗਈ ਨਾ ਜੀ, ਹੈ ਤਾਂ ਹਜੇ ਸਰਕਾਰ ਹੀ। ਉਦੋਂ ਤਾਂ ਸਰਸਾ ਸਾਹਿਬ ਇੱਥੇ ਹੁੰਦੇ ਸੀ ਚੰਡੀਗੜ੍ਹ 'ਚ ਹੀ, ਪੂਰੇ 5 ਸਾਲ ਇੱਥੇ ਰਹੇ, ਉਦੋਂ ਕਰਾ ਲੈਂਦੇ ਜੀ। ਉਦੋਂ ਸਰਸਾ ਸਾਹਿਬ ਕਿੱਥੇ ਗਏ ਸੀ? ਮੈਂ ਦੂਜੇ ਬੰਨੀ ਉਂਗਲ ਕਰਨੀ ਬਹੁਤ ਸੌਖੀ ਹੈ, ਅਸੀਂ ਕਰ ਤਾਂ ਰਹੇ ਹਾਂ ਨਾ ਜੀ।
ਖਾਨ ਸਾਹਿਬ, ਇੱਕ bikram majithia ਤੇ ਜਿਹੜੀ ਕਾਰਵਾਈ ਹੋਈ ਹੈ, ਉਸ ਤੇ ਸਿਆਸਤ ਭਖੀ ਹੋਈ ਨਜ਼ਰ ਆ ਰਹੀ ਹੈ। ਅਕਾਲੀ ਕਹਿੰਦੇ ਵੈਂਡੇਟਾ ਪੋਲਿਟਿਕਸ ਹੋ ਰਹੀ ਹੈ।
ਨਹੀਂ, ਦੇਖੋ ਜੀ, ਜੇ ਤਾਂ ਉਹਨਾਂ ਨੇ ਕੁਝ ਕੀਤਾ, ਸਿੰਪਲ ਜਿਹੀ ਗੱਲ ਆ, ਤਾਂ he should be dealt with, ਤੇ ਜੇ ਨਹੀਂ ਕੁਝ ਕੀਤਾ ਤਾਂ ਉਹਨਾਂ ਨੇ ਬਰੀ ਹੋ ਜਾਣਾ। ਸਿੰਪਲ ਜਿਹੀ ਗੱਲ ਆ ਜੀ। ਇਹਨੂੰ ਹੁਣ ਤੁਸੀਂ ਚਾਹੇ ਸਿਆਸਤ ਕਹਿ ਲਓ ਤੇ ਚਾਹੇ ਤੁਸੀਂ ਕਹਿ ਦਿਓ ਵੀ ਉਹਨਾਂ ਤੇ ਸਹੀ ਹੋਈ ਆ, ਚਾਹੇ ਕਹਿ ਦਿਓ ਗਲਤ ਹੋਈ ਆ, ਇਹ ਫੈਸਲਾ ਮਾਣਯੋਗ ਕੋਰਟਸ ਨੇ ਕਰਨਾ।
ਤੁਸੀਂ ਵੀ ਲੰਬਾ ਸਮਾਂ ਨਾਲ ਰਹੇ ਹੋ, ਲੱਗਦਾ ਕਿ ਇਦਾਂ ਦੀ ਕੋਈ ਕੰਮ ਕੀਤਾ ਹੋਊਗਾ ਉਹਨਾਂ ਨੇ ਫਿਰ ਕਦੀ?
ਅਸੀਂ ਨਾਲ ਰਹੇ ਹਾਂ ਜੀ। ਦੇਖੋ, ਇੰਨੇ ਵੀ ਨਾਲ ਨਹੀਂ ਅਸੀਂ ਰਹੇ ਵੀ ਸਾਨੂੰ ਹਰ ਗੱਲ ਦਾ ਪਤਾ ਹੋਵੇ। ਪਾਰਟੀ ਦੇ ਵਿੱਚ ਰਹੇ ਹਾਂ ਤੇ ਲੱਗਦਾ ਤਾਂ ਉਦੋਂ ਆਏਂ ਸੀ ਵੀ ਨਹੀਂ ਕੀਤਾ, ਪਰ ਜੋ ਹੁਣ ਸਬੂਤ ਸਾਹਮਣੇ ਆ ਰਹੇ ਆ, ਉਸ ਤੋਂ ਐਂ ਲੱਗਦਾ ਮੇ ਬੀ ਪੋਸੀਬਲ, ਕਿਉਂਕਿ ਅਸੀਂ ਇੰਨੇ ਵੀ ਨੇੜੇ ਨਹੀਂ ਸੀ ਨਾ ਵੀ ਸਾਨੂੰ ਹਰ ਗੱਲ ਦਾ ਪਤਾ ਹੋਵੇ।